ਇਹਨਾਂ ਦਾ ਟੱਬਰ ਆ ਧਰਮ ਪਰਿਵਰਤਨ ਵਾਲਾ। ਕੀ ਹੋਇਆ ਯਾਰ, ਕਿਹੜੀ ਗੱਲ? ਡਿਊਟੀ ਆਪਣੀ ਥਾਂ ਤੇ ਆ, ਕੰਮ ਆਪਣੀ ਥਾਂ ਤੇ ਆ। ਹਾਂ ਹਾਂ, ਮੈਂ ਦੱਸਦਾ ਤੁਹਾਨੂੰ ਥੋੜੀ ਦੇਰ ਤੱਕ। ਤੇ ਉਹ ਰਾਤ ਨੂੰ ਪਾਉਂਦੇ ਨੇ, ਸਵੇਰੇ ਉੱਠਦੇ ਨੇ। ਹਾਂਜੀ ਬ੍ਰਦਰ, ਸਾਹਮਣੇ ਆ ਜਿਹੜਾ ਐਕਸੀਡੈਂਟ ਹੋਇਆ।
ਇਸ ਬਾਰੇ ਸਾਨੂੰ ਮਾਰਨਿੰਗ 'ਚ ਪਤਾ ਲੱਗਾ ਵੀ ਇਹ ਆਟੋ ਦਾ ਤੇ ਬੱਸ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਮੌਕੇ ਤੇ ਆਏ ਆ। ਅਸੀਂ ਜੱਦੋ-ਜਹਿਦ ਕਰਕੇ ਜਿਹੜੀਆਂ ਵਾ ਡੈੱਡ ਬੋਡੀਆਂ ਉਹ ਤੋਂ ਮੂਵ ਗਈਆਂ, ਪਰ ਹੁਣ ਇਹਨਾਂ ਨੇ ਸੜਕ ਤੇ ਰੱਖੀਆਂ ਵਾ। ਅਸੀਂ ਇਹਨਾਂ ਦੇ ਬਿਆਨ ਵੀ ਲਿਖੇ ਆ, ਬੰਦਾ ਵੀ ਅਰੈਸਟ ਕਰ ਲਿਆ।
ਬੱਸ ਡਰਾਈਵਰ ਅਰੈਸਟ ਕਰ ਲਿਆ?
ਹਾਂਜੀ।
ਬੱਸ ਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਸੀ ਕੋਈ ਇਹਦੇ ਬਾਰੇ?
ਇਹ ਤਾਂ ਹੁਣ ਉਹਦੇ ਕੋਲ ਪਤਾ ਲੱਗੂ, ਉਹਦੇ ਕੋਲ ਗੱਲ ਹੀ ਨਹੀਂ ਹੋਈ ਉਹਦੇ ਨਾਲ ਡਰਾਈਵਰ।
ਅੱਛਾ।
ਅਸੀਂ ਤਾਂ ਲਾਅ ਐਂਡ ਆਰਡਰ the maintenance ਵਾਸਤੇ ਖੜੇ ਹਾਂ।
ਤੇ ਜਿਹੜਾ ਟ੍ਰੈਫਿਕ ਹੈਗਾ, ਕਦੋਂ ਕੁ ਬਹਾਲ ਕਰਨਾ?
ਬਸ ਆ ਇਹਨਾਂ ਨੂੰ ਇਹਨਾਂ ਦੀ ਗੱਲ ਕਹਿ ਰਹੇ ਇਹਨਾਂ ਨੂੰ ਵੀ ਬੰਦਾ ਵੀ ਅਰੈਸਟ ਹੈ। ਪਹਿਲਾਂ ਇਹਨਾਂ ਦੀ ਡਿਮਾਂਡ ਸੀ ਬੰਦਾ ਅਰੈਸਟ ਕਰੋ, ਬੰਦਾ ਮੰਗਾਓ, ਬੰਦਾ ਵੀ ਆ ਗਿਆ। PRTC ਵਾਲੇ ਵੀ ਆ ਗਏ ਇੰਚਾਰਜ ਇਹਨਾਂ ਦੇ।
ਅੱਛਾ ਜੀ।
ਗੱਲ ਕਰ ਰਹੇ ਨੇ, ਜੋ ਹੋਊਗੀ ਅਸੀਂ ਕਰ ਦਾਂਗੇ।
ਤੇ ਹਾਦਸਾ ਵਾਪਰਨ ਦੀ ਕਾਰਨ ਕੀ ਰਿਹਾ ਕਿ ਨੀਂਦ ਆ ਗਈ ਸੀ ਉਹਨੂੰ?
ਪਤਾ ਨਹੀਂ, ਹੁਣ ਇਹੀ ਦੱਸ ਸਕਦਾ ਡਰਾਈਵਰ ਹੀ, ਡਰਾਈਵਰ ਤੋਂ ਪੁੱਛ।
ਕੋਈ ਗੱਲਬਾਤ ਹੋਈ ਨਹੀਂ ਉਹਦੇ ਨਾਲ?
ਨਾ ਨਾ, ਕੋਈ ਨਹੀਂ ਹੋਈ।
ਹੁਣ ਮੰਗ ਕੀ ਹੈਗੀ ਇਹਨਾਂ ਦੀ ਪਰਿਵਾਰਕ ਮੈਂਬਰਾਂ ਦੀ?
ਮੰਗ ਇਹੋ ਵੀ ਕਾਰਵਾਈ ਕਰੋ, ਕਾਰਵਾਈ ਅਸੀਂ ਕਰ ਰਹੇ ਹਾਂ, ਕਰਤੀ ਹੈ, ਬੰਦਾ ਵੀ ਅਰੈਸਟ ਕਰ ਲਿਆ, ਇਹ ਵੀ ਸਟੇਟਮੈਂਟ ਵੀ ਹਜੇ ਵੀ ਉਹਨਾਂ ਨੂੰ ਕਹਿੰਦੇ, ਇਹਨਾਂ ਨੂੰ ਕਰਦੇ ਹਾਂ ਰਿਕੁਐਸਟ ਵੀ ਚਲੋ ਹੁਣ ਸਾਰਾ ਕੁਝ ਹੋ ਗਿਆ।
ਹਜੇ ਵੀ ਅੜ ਕੇ ਬੈਠੇ ਨੇ। ਅਫਸਰਾਨ ਵੀ ਆਏ ਨੇ, ਵੱਡੇ ਅਧਿਕਾਰੀ ਆਏ ਨੇ।
ਉਹਨਾਂ ਦੇ ਆ ਰਹੇ ਗੱਲ, ਉਹਨਾਂ ਦੀ ਗੱਲ ਵੀ ਕਰ ਰਹੇ ਨੇ ਇਹਨਾਂ ਦੇ ਮੋਤਬਰ, ਪਰ ਦੇਖਦੇ ਹਾਂ ਕੀ ਕਰਦੇ, ਪਬਲਿਕ ਆ।
ਹਾਂ। ਕੋਈ ਜਾਣਕਾਰੀ ਮਿਲੀ ਕਿ ਸਵਾਰੀਆਂ ਕਿੰਨੀਆਂ ਕੁ ਸੀਗੀਆਂ ਬੱਸ ਦੇ ਵਿੱਚ, ਉਹਨਾਂ ਦੇ ਕੋਈ ਸੱਟ ਫੇਟ ਲੱਗੀ ਹੋਵੇ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਕੁਛ ਨਹੀਂ।
ਡੈੱਡ ਬੋਡੀਜ਼ ਕਿੰਨੀਆਂ ਹੈਗੀਆਂ ਨੇ? ਕਿੰਨੇ ਤਿੰਨ ਜਣੇ ਮਰੇ ਨੇ?
ਤਿੰਨ ਨੇ, ਤਿੰਨ ਐਟ the spot he death.
ਕੀ ਕਾਰਵਾਈ ਕੀ ਹਜੇ ਅਮਲ 'ਚ ਲਿਆਂਦੀ ਜਾ ਰਹੀ?
ਕਾਰਵਾਈ ਜੇ ਸਾਨੂੰ ਸਟੇਟਮੈਂਟ ਲਿਖਾਉਣਗੇ ਤਾਂ ਹੀ ਕਰ ਦਾਂਗੇ, ਅਸੀਂ ਲਿਖਾ ਰਹੇ ਹਾਂ।
ਠੀਕ ਹੈ। ਇਹਨਾਂ ਦਾ ਟੱਬਰ ਆ ਧਰਮ ਪਰਿਵਰਤਨ ਵਾਲਾ। ਕੀ ਹੋਇਆ ਯਾਰ, ਕਿਹੜੀ ਗੱਲ? ਡਿਊਟੀ ਆਪਣੀ ਥਾਂ ਤੇ ਆ, ਕੰਮ ਆਪਣੀ ਥਾਂ ਤੇ ਆ। ਹਾਂ ਹਾਂ, ਮੈਂ ਦੱਸਦਾ ਤੁਹਾਨੂੰ ਥੋੜੀ ਦੇਰ ਤੱਕ।
ਤੇ ਉਹ ਰਾਤ ਨੂੰ ਪਾਉਂਦੇ ਨੇ, ਸਵੇਰੇ ਉੱਠਦੇ ਨੇ। ਹਾਂਜੀ ਬ੍ਰਦਰ, ਸਾਹਮਣੇ ਆ ਜਿਹੜਾ ਐਕਸੀਡੈਂਟ ਹੋਇਆ?
ਇਸ ਬਾਰੇ ਸਾਨੂੰ ਮਾਰਨਿੰਗ 'ਚ ਪਤਾ ਲੱਗਾ ਵੀ ਇਹ ਆਟੋ ਦਾ ਤੇ ਬੱਸ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਮੌਕੇ ਤੇ ਆਏ ਆ। ਅਸੀਂ ਜੱਦੋ-ਜਹਿਦ ਕਰਕੇ ਜਿਹੜੀਆਂ ਵਾ ਡੈੱਡ ਬੋਡੀਆਂ ਉਹ ਤੋਂ ਮੂਵ ਕਰੀਆਂ, ਪਰ ਹੁਣ ਇਹਨਾਂ ਨੇ ਸੜਕ ਤੇ ਰੱਖੀਆਂ ਵਾ। ਅਸੀਂ ਇਹਨਾਂ ਦੇ ਬਿਆਨ ਵੀ ਲਿਖੇ ਆ, ਬੰਦਾ ਵੀ ਅਰੈਸਟ ਕਰ ਲਿਆ।
ਬੱਸ ਡਰਾਈਵਰ ਅਰੈਸਟ ਕਰ ਲਿਆ?
ਹਾਂਜੀ।
ਬੱਸ ਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਸੀ ਕੋਈ ਇਹਦੇ ਬਾਰੇ?
ਇਹ ਤਾਂ ਹੁਣ ਉਹਦੇ ਕੋਲ ਪਤਾ ਲੱਗੂ, ਉਹਦੇ ਕੋਲ ਗੱਲ ਹੀ ਨਹੀਂ ਹੋਈ ਉਹਦੇ ਨਾਲ, ਡਰਾਈਵਰ।
ਅੱਛਾ।
ਅਸੀਂ ਤਾਂ ਲਾਅ ਐਂਡ ਆਰਡਰ the maintenance ਵਾਸਤੇ ਖੜੇ ਹਾਂ।
ਤੇ ਜਿਹੜਾ ਟ੍ਰੈਫਿਕ ਹੈਗਾ, ਕਦੋਂ ਕੁ ਬਹਾਲ ਕਰਨਾ?
ਬਸ ਆ ਇਹਨਾਂ ਨੂੰ ਇਹਨਾਂ ਦੀ ਗੱਲ ਕਹਿ ਰਹੇ ਇਹਨਾਂ ਨੂੰ ਵੀ ਬੰਦਾ ਵੀ ਅਰੈਸਟ ਹੈ। ਪਹਿਲਾਂ ਇਹਨਾਂ ਦੀ ਡਿਮਾਂਡ ਸੀ ਬੰਦਾ ਅਰੈਸਟ ਕਰੋ, ਬੰਦਾ ਮੰਗਾਓ, ਬੰਦਾ ਵੀ ਆ ਗਿਆ।
ਹਾਂ,
PRTC ਵਾਲੇ ਵੀ ਆ ਗਏ, ਇੰਚਾਰਜ ਇਹਨਾਂ ਦੇ।
ਅੱਛਾ ਜੀ।
ਗੱਲ ਕਰ ਰਹੇ ਨੇ, ਜੋ ਹੋਊਗੀ ਅਸੀਂ ਕਰ ਦਾਂਗੇ।
ਤੇ ਹਾਦਸਾ ਵਾਪਰਨ ਦੀ ਕਾਰਨ ਕੀ ਰਿਹਾ ਕਿ ਨੀਂਦ ਆ ਗਈ ਸੀ ਉਹਨੂੰ?
ਪਤਾ ਨਹੀਂ, ਹੁਣ ਇਹੀ ਦੱਸ ਸਕਦਾ ਡਰਾਈਵਰ ਹੀ, ਡਰਾਈਵਰ ਤੋਂ ਪੁੱਛ।
ਕੋਈ ਗੱਲਬਾਤ ਹੋਈ ਨਹੀਂ ਉਹਦੇ ਨਾਲ?
ਨਾ ਨਾ, ਕੋਈ ਨਹੀਂ ਹੋਈ।
ਹੁਣ ਮੰਗ ਕੀ ਹੈਗੀ ਇਹਨਾਂ ਦੀ ਪਰਿਵਾਰਕ ਮੈਂਬਰਾਂ ਦੀ?
ਮੰਗ ਇਹੋ ਵੀ ਕਾਰਵਾਈ ਕਰੋ, ਕਾਰਵਾਈ ਅਸੀਂ ਕਰ ਰਹੇ ਹਾਂ, ਕਰਤੀ ਹੈ, ਬੰਦਾ ਵੀ ਅਰੈਸਟ ਕਰ ਲਿਆ, ਇਹ ਵੀ ਸਟੇਟਮੈਂਟ ਵੀ ਹਜੇ ਵੀ ਉਹਨਾਂ ਨੂੰ ਕਹਿੰਦੇ, ਇਹਨਾਂ ਨੂੰ ਕਰਦੇ ਰਿਕੁਐਸਟ ਵੀ ਚਲੋ ਹੁਣ ਸਾਰਾ ਕੁਝ ਹੋ ਗਿਆ।
ਤੇ ਹਜੇ ਵੀ ਅੜ ਕੇ ਬੈਠੇ ਨੇ। ਅਫਸਰਾਨ ਵੀ ਆਏ ਨੇ, ਵੱਡੇ ਅਧਿਕਾਰੀ ਆਏ ਨੇ।
ਉਹਨਾਂ ਦੇ ਆ ਰਹੇ ਗੱਲ, ਉਹਨਾਂ ਦੀ ਗੱਲ ਵੀ ਕਰ ਰਹੇ ਨੇ ਇਹਨਾਂ ਦੇ ਮੋਤਬਰ, ਪਰ ਦੇਖਦੇ ਆ ਕੀ ਕਰਦੇ, ਪਬਲਿਕ ਆ।
ਹਾਂ, ਕੋਈ ਜਾਣਕਾਰੀ ਮਿਲੀ ਕਿ ਸਵਾਰੀਆਂ ਕਿੰਨੀਆਂ ਕੁ ਸੀਗੀਆਂ ਬੱਸ ਦੇ ਵਿੱਚ, ਉਹਨਾਂ ਦੇ ਕੋਈ ਸੱਟ ਫੇਟ ਲੱਗੀ ਹੋਵੇ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਕੁਛ ਨਹੀਂ।
ਡੈੱਡ ਬੋਡੀਜ਼ ਕਿੰਨੀਆਂ ਹੈਗੀਆਂ ਨੇ? ਕਿੰਨੇ?
ਤਿੰਨ ਨੇ, ਤਿੰਨ ਐਟ the spot he death.
ਤਿੰਨ ਜਣੇ ਮਰੇ ਨੇ। ਕੀ ਕਾਰਵਾਈ ਕੀ ਹਜੇ ਅਮਲ 'ਚ ਲਿਆਂਦੀ ਜਾ ਰਹੀ?
ਕਾਰਵਾਈ ਜੇ ਸਾਨੂੰ ਸਟੇਟਮੈਂਟ ਲਿਖਾਉਣਗੇ ਤਾਂ ਹੀ ਕਰ ਦਾਂਗੇ, ਅਸੀਂ ਲਿਖਾ ਰਹੇ ਹਾਂ।
ਠੀਕ ਹੈ।